ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ, ਚਾਰ ਗੱਭਣਾਂ ਨੇ ਤੇ ਇੱਕ ਬਾਈ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ? ਵਧੀਆ, ਚਲੋ ਵਧੀਆ।
ਬਹੁਤ ਕਿਰਪਾ ਮਹਾਰਾਜ ਦੀ।
ਅਹ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਵੀਰ ਜੀ ਇੰਨੇ ਫੋਨ ਆਏ ਕਿ ਨੇ ਭੈਣ ਭਰਾਵਾਂ ਦੇ, ਤੇ ਬਸ ਮੈਂ ਕਹਿੰਦਾ ਦੋ ਤਿੰਨ ਘੰਟੇ ਜੀ ਮਾਲ ਸਾਰਾ ਵਿਕ ਗਿਆ ਜੀ।
ਹੂੰ ਠੀਕ ਹੈ ਬਾਈ, ਮਾਲ ਵੀ ਸਾਫ ਸੁਥਰਾ ਸੀ, ਰੇਟ ਵੀ ਰੇਟ ਵੀ ਜਾਇਜ਼।
ਬਾ ਮਾਲ ਸਾਫ ਜੀ। ਬਾਕੀ ਵੀਰ ਜੀ ਮੇਰਾ ਕਿ ਰੇਟ ਜਾਇਜ਼ ਹੁੰਦਾ ਤੇ ਪਸ਼ੂ ਮਾ ਥਣ ਲੇਵੇ ਦਾ ਕੋਈ ਮਾੜਾ ਪਸ਼ੂ ਨਾ ਆਊਗਾ।
ਠੀਕ ਆ,
ਜਿਹੜਾ ਇੱਕ ਲੈ ਕੇ ਜਾਂਦਾ ਉਹ ਮੰਨ ਕੇ ਚੱਲੋ ਜੀ ਪਿੰਡ 'ਚ ਚਾਰ ਪਸ਼ੂ ਜਾਂਦੇ ਆ।
ਠੀਕ ਹੈ ਬਾਈ।
ਬਾਕੀ ਆਪਾਂ ਅਗਲੇ ਨੂੰ ਕਹਿੰਦੇ ਵੀ ਤਸੱਲੀ ਕਰ ਲਓ ਮੇਰੇ ਘਰ ਦੀ, ਵੀ ਆਪਾਂ ਵੀ ਹੁਣ ਅੱਜ ਹੁਣ ਕੱਲ ਮਾਲ ਵਿਕ ਗਿਆ ਤੇ ਕੱਲ ਹੱਥ ਨੇ ਤੇ ਕੁਛ ਅੱਜ ਤੜਕੇ ਵਹਿੜਾਂ ਆਈਆਂ।
ਹੂੰ ਠੀਕ ਹੈ ਬਾਈ। ਹਾਂਜੀ ਠੀਕ ਹੈ ਬਾਈ।
ਹਾਂਜੀ, ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਨਾਮ ਤੇ ਐਡਰੈਸ ਬੋਲ। ਹੂੰ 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 ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਸਾਰੇ ਪਾਸੇ ਲੱਗਦੇ ਜੀ, ਜਲਾਲਾਬਾਦ ਵੀ ਲੱਗਦਾ, ਧਰਮਕੋਟ, ਲੋਹਗੜ੍ਹ, ਇੰਦਗੜ੍ਹ, ਵਹਿਣੀਵਾਲ, ਦਾਤਾ।
ਹੂੰ ਠੀਕ ਆ। ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਤੇ ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਹੈ ਜੀ, ਇਹ ਤੜਕੇ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਅਹ ਜੇਰ ਪੈ ਗਈ?
ਜੇ ਰੋਕੇ ਜੀ ਡਨ ਬੱਚਾ ਦੇਤਾ ਜੀ।
ਬੱਚਾ ਕੀ ਦਿੱਤਾ ਬਾਈ? ਬੱਚਾ ਕਿੰਨਾ ਕੁ ਬੋਲਾ ਕੱਢਿਆ ਅੱਜ ਫਿਰ?
ਇਹ ਮੈਂ ਤਿੰਨ ਕੁ ਕਿਲੋ ਕੱਢਿਆ ਵੀਰੇ ਬੱਚੇ ਨੂੰ ਜਗਾ ਕੇ ਕਿ ਨਹੀਂ।
ਠੀਕ ਹੈ। ਕਿੰਨਾ ਦੁੱਧ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹ ਹਿਸਾਬ ਨਾਲ ਯਾਰ ਵੱਛੀ ਆ ਸੋਲਾਂ ਸਤਾਰਾਂ ਕਿਲੋ ਦਾ ਚਾਹੀਦਾ ਇਹਨੂੰ, ਤੇ ਬਾਕੀ ਜੀ ਸੇਵਾ ਦੇ ਸਿਰ ਤੇ ਹੁੰਦੇ ਆ, ਆਪਾਂ ਗਰੰਟੀ ਗਰੰਟੀ ਕੋਈ ਨਹੀਂ ਦਿੰਦੇ ਜੀ।
ਹੂੰ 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 ਕੋਈ ਨਹੀਂ ਬਾਈ, ਖੋਲ ਲਓ, ਤੋਰ ਕੇ ਦਿਖਾ ਦਿਓ। ਰੰਗ ਰੂਪ ਚੰਗਾ, ਲਾਲ ਕਲਰ ਆ, ਡਿਮਾਂਡ ਚੰਗੀ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਬਿਊਟੀ ਕਮਾਲ ਦੀ।
ਵੱਛੀ ਠੰਡੀ ਠੁੰਡੀ ਬਹੁਤ ਆ ਬਾਈ
ਬਾਕੀ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਥਣ ਥੁਣ ਬਹੁਤ ਚੰਗਾ, ਆਰਡਰ ਕਮਾਲ ਦਾ।
ਯਾਰ। ਆਪਾਂ ਉਹ ਗੱਲ ਕਰਦੇ ਨੇ ਵੀ ਵਿਹੜੇ 'ਚ ਖੜਾ ਕੇ ਵਿਚਾਲੇ ਖੜਾ ਕੇ ਚਵਾਵਾਂਗੇ ਯਾਰ, ਇਹੋ ਜਿਹੀ ਨਹੀਂ ਗੱਲ ਕੋਈ। ਖੜ ਜਾ ਪੁੱਤ, ਖੜ ਜਾ, ਲੈ ਜਿਵੇਂ ਮਰਜ਼ੀ ਯਾਰ ਰੱਸਾ ਛੱਡ ਦੇ, ਕੋਈ ਗੱਲ ਹੀ ਨਹੀਂ ਵੀਰੇ।
ਹੂੰ ਲੈ ਰੱਸਾ ਸੜਤਾ ਧੌਣ ਤੇ ਮੌਜ ਨਾਲ ਬਾਈ ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਲੈ ਨਾਲੇ ਤਾਜੀ ਸੂਈ ਆ, ਕੋਈ ਇਹੋ ਜਿਹੀ ਗੱਲ ਨਹੀਂ, ਧਾਰਾਂ ਮਾਰਨੀਆਂ ਮਾਰ ਵੀ ਦਿੰਦੇ ਇੱਥੇ। ਲੈ ਦੇਖਿਓ, ਖੜ ਜਾ ਖੜ ਜਾ, ਉੱਥੇ ਹੀ ਮਾਰਾ ਦਾਂਗੇ ਧਾਰਾਂ ਕੋਈ।
ਹੂੰ ਹਿੱਲਣ ਵਾਲੀ ਤਾਂ ਕਮਲੀ ਹੈ ਹੀ ਨਹੀਂ ਗੀ ਬਾਈ, ਤੋਰਾ ਤਾਰਾ ਚੰਗਾ। ਹਾਂ ਕੋਈ ਚੱਕਰ ਨਹੀਂ। ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਤੇ ਮੁੱਲ ਕੀ ਹੈ ਬਾਈ ਇਹਦਾ ਫਿਰ?
ਮੁੱਲ ਵੀਰੇ ਆਪਾਂ ਲੈਣ ਦੇਣ ਵਾਲਾ ਹੀ ਕਰਨਾ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਆਰਡਰ ਕਮਾਲ, ਥਣ ਚੰਗਾ, ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਥਣ ਭਾਂਡਾ ਚੈੱਕ ਕਰ ਲਓ ਬਹੁਤ।
ਬਾਕੀ ਇਹਦਾ ਦੁੱਧ ਵੀ ਮੱਝਾਂ ਕੋਈ ਹੋਣਾ ਡਾਕਟਰ, ਜਿਵੇਂ ਮਰਜ਼ੀ ਯਾਰ ਕੋਈ ਚੋਈ ਜਾਵੇ ਡਾਕਟਰ, ਕੋਈ ਗੱਲ ਹੀ ਨਹੀਂ ਯਾਰ ਇਹੋ ਜਿਹੀ।
ਹੂੰ
ਲੈ ਲੈ ਧਾਰਾਂ ਮਾਰਨੀਆਂ ਮਾਰ ਦੇਣੇ, ਦੇਖੋ ਰੂੰ ਵਰਗੀ ਧਾਰਾ ਜਮਾਂ।
ਅੱਛਾ ਠੀਕ ਹੈ, ਜਿਵੇਂ ਮਰਜ਼ੀ ਬਾਈ ਸਾਰਾ ਕੋਈ। ਲੈ ਚਵਾਈ ਚੈੱਕ ਕਰੋ, ਕਿਆ ਬਾਤ ਆ ਹਨਾ, ਚਵਾਈ ਬਹੁਤ ਚੰਗੀ ਆ।
ਲੈ ਬਾਹਲੀ ਯਾਰ ਪੋਲੀ ਬਾਹਲੀ ਧਾਰ ਆ।
ਬਾਕੀ ਠੰਡੀ ਆ ਲੈ ਕਰਮ ਵਾਲੀ, ਮੌਜ ਨਾਲ ਖੜੀ ਆ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ।
ਲੈ ਜਿਵੇਂ ਮਰਜ਼ੀ ਯਾਰ, ਕੋਈ ਵਾਸਤੇ ਨਹੀਂ ਡਾਕਟਰ, ਦੇਖ ਲੈ ਐਨ ਥਾਨ ਥੁਣ ਤਾਂ ਬੜਾ ਵਧੀਆ ਲੱਗਾ।
ਠੀਕ ਆ ਬਾਈ। ਹੂੰ ਕਿਆ ਬਾਤ, ਬੜਾ ਵਧੀਆ ਲੱਗਿਆ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਸੂੰਦੀ ਹੈ?
ਇਹਨੇ ਵੀ ਦੂਜੇ ਸੂਏ ਸੂਣਾ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਫਤਾ ਇੱਕ ਲੈ ਜੂ ਖੁੱਲਾ।
ਕੀ ਰਿਕਾਰਡ ਆ ਦੁੱਧ?
ਵੀ ਜੀ ਆਪਾਂ ਇਹ ਲੋਕਲ ਹੀ ਲਈ ਵੱਛੀ ਹੈ, ਕੱਦ ਦਰਮਿਆਨਾ ਹੀ।
ਹੂੰ ਹੂੰ
ਇਹ ਉਹਨਾਂ ਨੇ ਦੱਸਿਆ ਸੀਗਾ ਵੀ ਤੇਰਾਂ ਚੌਦਾਂ ਕਿਲੋ ਚੋਇਆ, ਤੇ ਜਿਸ ਹਿਸਾਬ ਨਾਲ ਲੇਵਾ ਲੂਆ ਉਸ ਹਿਸਾਬ ਨਾਲ ਤਾਂ ਲੱਗਦਾ ਵੀ ਤੇਰਾਂ ਚੌਦਾਂ ਕਿਲੋ ਚੋਇਆ ਹੋਊਗਾ।
ਠੀਕ ਆ। ਹੂੰ
ਬਾਕੀ ਅਗਲੇ ਨੇ ਆਪ ਹੀ ਦੇਖ ਲੈਣਾ ਵੀ ਕਿੰਨਾ ਚੋਇਆ ਹੋਊਗਾ।
ਨਾੜਾਂ ਨੂੜਾਂ ਚੰਗੀਆਂ, ਥਣ ਚੰਗਾ, ਕੱਲਾ ਕੱਲਾ ਖੋਲ ਲਾ ਬਈ, ਤੋਰ ਕੇ ਦਿਖਾ।
ਥਣ ਥੁਣ ਬਹੁਤ ਵਧੀਆ ਲੱਗਾ।
ਰੰਗ ਰੂਪ ਚੰਗਾ, ਹਾਈਟ ਆ ਜਿਹੜੀ ਠੀਕ ਆ ਬਾਈ।
ਇਹ ਕਹਿੰਦੇ ਨੌ ਜੇ ਬਣਾਉਣ ਵਾਲੇ ਸੀਗੇ, ਉਵੇਂ ਉਹਨੇ ਕੱਚੇ ਥਾਂ ਤੇ ਬੰਨੀਆਂ ਹੈਗੀਆਂ।
ਅੱਛਾ, ਠੀਕ ਆ।
ਹਾਂਜੀ,
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ ਬਾਈ, ਤੇ ਥਣ ਬਹੁਤ ਚੰਗਾ ਨਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਮੁੱਲ ਕੀ ਆ ਬਾਈ ਇਹਦਾ?
ਡਾਕਟਰ ਲੈਣ ਦੇਣ ਵਾਲਾ ਹੀ ਕਰਨਾ, ਕਿਉਂਕਿ ਜਿੱਡਾ ਕਰਦਾ ਓਡਾ ਕੀ ਮੁੱਲ ਆ, ਤੇ ਪਰ ਲੇਵੇ ਦਾ ਹੱਦੋਂ ਜ਼ਿਆਦਾ ਰਿਕਾਰਡ ਤੋੜਿਆ ਪਿਆ।
ਸਹੀ ਗੱਲ। ਹੂੰ
ਬਾਕੀ ਬੂਥੀ ਬਾਥੀ ਦਿਖਾ ਦਿਓ ਮਾੜੀ ਜਿਹੀ ਕੇਰਾਂ, ਬੜਾ ਟੋਆ ਟਾਵਾ ਸਾਰਾ ਦੇਖੋ ਕਿੰਨਾ।
ਸਹੀ ਗੱਲ ਆ। ਤੇ ਹਾਂਜੀ, ਬਹੁਤ ਚੰਗਾ।
ਬਾਕੀ ਜਿਵੇਂ ਮਰਜ਼ੀ ਹੈ ਡਾਕਟਰ, ਇਹੋ ਜਿਹੀ ਨਹੀਂ ਗੱਲ ਕੋਈ, ਲੈ ਜਿਵੇਂ ਮਰਜ਼ੀ ਕੋਈ ਬੈਠਾ ਰਵੇ, ਲੈ ਹੈ ਹੀ ਨਹੀਂ।
ਹੂੰ ਲੈ ਮੌਜ ਨਾਲ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਲੈ ਮੌਜ ਨਾਲ ਬੈਠਾ ਬਾਈ, ਕੋਈ ਚੱਕਰ ਹੀ।
ਬਾਹਲੀ ਬਰੀਡ ਤਕੜੀ ਹੈ ਯਾਰ, ਉਵੇਂ ਨਹੀਂ ਕੋਈ ਆਦੇ।
ਹੂੰ ਸਹੀ।
ਜਿਹੜੀ ਕੁਆਲਿਟੀ ਨੇ ਸਭ ਤੋਂ ਵਿਕਣਾ ਹੁੰਦਾ, ਕੱਦ ਦਾ ਨਹੀਂ ਬਾਹਲਾ ਬਾਹਨ ਹੁੰਦੀ।
ਹਾਂਜੀ ਹਾਂਜੀ
ਇਹ ਆਪਾਂ ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਹੈ ਜੀ, ਮੁੱਲ ਆਪਣਾ ਪੰਜਾਹ ਕਰਾ ਲਓ, ਪਚਵੰਜਾ ਕਰਾ ਲੈਣ।
ਠੀਕ ਆ। ਮਾਂ ਤਾਂ ਠੀਕ ਆ। ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਕਰਾਉਣ ਨੂੰ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ। ਆਰਡਰ ਚੰਗਾ, ਥਣ ਲੇਵਾ ਚੰਗਾ।
ਹਜੇ ਤਾਂ ਡਾਕਟਰ ਢਿੱਲਾ ਢੁੱਲਾ ਬਹੁਤ ਆ, ਲੈ ਜਾਣਾ ਖੁੱਲਾ ਯਾਰ। ਹੋ ਸਕਦਾ ਇਹ ਸਤਾਰਾਂ ਅਠਾਰਾਂ ਕਿਲੋ ਵੀ ਚਵਾ ਜਾਵੇ, ਤੇ ਹਜੇ ਦੇ ਆਪਾਂ ਦਾ ਐਵੇਂ ਆਪਾਂ ਗਾਰੰਟੀ ਨਹੀਂ ਕੋਈ ਦਿੰਦੇ ਹੁੰਦੇ, ਤੇ ਲੇਵੇ ਦੇ ਹਿਸਾਬ ਨਾਲ ਦਿਖਦਾ ਵੀ ਹਜੇ ਇੰਨਾ ਢਿੱਲਾ ਕਿਵੇਂ।
ਹੂੰ ਕੱਚੀ ਕੱਚੀ ਆ। ਠੀਕ ਆ, ਸਹੀ ਗੱਲ ਆ। ਹੂੰ
ਇਹ ਤੋਂ ਮੇਰੇ ਖਿਆਲ ਜਿੱਡਾ ਕੱਦ ਉਹ ਤਾਂ ਬੈਠਾ ਹੀ ਨਹੀਂ ਜਾਣਾ ਲੱਗਦਾ।
ਹਾਂ, ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ ਅੰਕਲ, ਕਿਹੜਾ ਸੂਆ?
ਇਹ ਦੂਜਾ ਸੂਆ ਸੂਣੀ ਵੱਛੀ, ਇਹ ਇੱਕ ਹਫ਼ਤਾ ਲੈ ਜੂ ਜੀ ਖੁੱਲਾ।
ਕਿੰਨੇ ਦਿਨ ਲੈਂਦੀ ਹੈ? ਠੀਕ ਆ। ਕੀ ਰਿਕਾਰਡ ਆ ਦੁੱਧ ਦਾ?
ਉਹਨਾਂ ਨੇ ਦੱਸਿਆ ਸੀਗਾ ਜੀ ਸਤਾਰਾਂ ਅਠਾਰਾਂ ਕਿਲੋ ਚੋਇਆ।
ਹੂੰ
ਇਹ ਕਾਫੀ ਕਲਰ 'ਚ ਆ ਗਈ ਆਪਣੀ ਜਰਸੀ, ਤੇ ਹੈ ਵੱਡੀ ਪੰਜਾਬ ਵਾਲੀ, ਉਹ ਨੀਵੀਂ ਲੋਕਲ ਜੀ।
ਹਾਂਜੀ, ਠੀਕ ਹਾਂਜੀ ਹਾਂਜੀ ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ।
ਹਾਂਜੀ ਹਾਂਜੀ, ਖੋਲਦੇ
ਕੱਦ ਵੱਡ ਚੰਗਾ, ਆਰਡਰ ਕਮਾਲ ਆ, ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ।
ਥਾਂ ਲੈ ਦੀ ਬਾਹਲੀ ਸਾਫ ਆ ਕੇ,
ਹੂੰ ਕੱਦ ਵੀ ਚੰਗਾ।
ਕੱਦ ਵੀ ਵੱਡਾ ਵਾ, ਕੋਈ ਐ ਨਹੀਂ ਕਿ ਵੀ ਛੋਟੀ ਜੀ ਆ।
ਹੂੰ ਕਾਫੀ ਕਲਰ, ਫੇਸ ਕਮਾਲ, ਰੰਗ ਰੂਪ ਚੰਗਾ, ਥਣ ਥੁਣ ਬਹੁਤ ਚੰਗਾ, ਨਾੜਾਂ ਨੂੜਾਂ ਚੰਗੀਆਂ, ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਤੇ ਕੀ ਮੁੱਲ ਆ ਜੀ ਇਹਦਾ ਫਿਰ?
ਇਹ ਆਪਾਂ ਡਾਕਟਰ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਕਰ ਦਾਂਗੇ, ਪਰ ਮੈਂ ਬਾਹਲਾ ਨਹੀਂ ਮੰਗਿਆ, ਜਿਸ ਹਿਸਾਬ ਨਾਲ ਵੱਛੀ ਦੀ ਬਰੀਡ ਬਰੂਡ ਹੈ ਕਿ ਨਹੀਂ।
ਮਾਨ ਤਾਨ ਹੋ ਜੂ? ਹਾਂਜੀ।
ਤੇ ਬਾਕੀ ਠੰਡੀ ਠੁੰਡੀ ਦਾ ਯਾਰ ਸਿਰਾ ਹੀ ਆ ਡਾਕਟਰ, ਲੈ ਯਾਰ ਜਿਵੇਂ ਮਰਜ਼ੀ ਲੈ,
ਲੈ ਹੂੰ ਖੱਟਰ ਪਸ਼ੂ ਦਾ ਬਾਈ ਕਹਿੰਦਾ ਆਪਾਂ ਲੈਂਦੀ ਕੋਈ ਨਹੀਂ, ਪੱਠਿਆਂ ਤੇ ਜਾਂਦੀ ਹੈ।
ਐ ਉਹ ਪੱਠਿਆਂ ਨੂੰ ਉਧਰ ਜਾਂਦੀ ਕਿ ਨਹੀਂ।
ਹੂੰ ਤੇ ਚੰਗੀ ਆ ਬਟ, ਠੰਡੀ ਸੀਲ ਆ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਮੁੱਲ ਵੀ ਜਾਇਜ਼ ਹੀ ਰੱਖਿਆ ਬਵੰਜਾ ਹਜ਼ਾਰ ਹੈ ਨਾ ਜੀ?
ਆਪਾਂ ਗਰਮ ਪਸ਼ੂ ਨਹੀਂ ਡਾਕਟਰ ਲਿਆਉਂਦੇ। ਹਾਂਜੀ ਹਾਂਜੀ, ਉਹ ਲੈਣ ਦੇਣ ਵਾਲਾ ਹੀ ਹੁੰਦਾ ਆਪਣਾ ਯਾਰ, ਉਵੇਂ ਬਾਹਲਾ ਨਹੀਂ ਭਕਾਈ ਵਾਲਾ ਹੁੰਦਾ।
ਠੀਕ ਆ, ਬਹੁਤ ਠੀਕ ਆ ਬਾਈ। ਥਣ ਬਹੁਤ ਚੰਗਾ ਬਈ, ਚਵਾਈ ਚੁਈ ਚੰਗੀ ਨਿਕਲੂਗੀ।
ਜਮਾ ਪੋਲੀ ਰੂੰ ਵਰਗੀ ਕੱਲ ਪਾਸ ਕਰਕੇ ਲਿਆਂਦੀ ਆ, ਅੱਜ ਤੜਕੇ ਆਈ ਹੈ, ਕੱਲ ਪਾਸ ਕਰਕੇ ਆਏ ਸੀ।
ਠੀਕ ਆ। ਹੂੰ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ ਕਰਮ ਵਾਲੀ ਨੇ। ਥਣ ਦੇਖੋ ਬਈ, ਕਿਆ ਬਾਤ।
ਥਾਂ ਤਾਂ ਜਿਵੇਂ ਮਰਜ਼ੀ ਯਾਰ ਕੋਈ ਹੱਥ ਤੇ ਲਾਈ ਜਾਵੇ, ਕੋਈ ਐ ਨਹੀਂਗਾ।
ਹੂੰ, ਸਹੀ ਗੱਲ।
ਅਜੇ ਉਹ ਢਿੱਲ ਵਾਹਵਾ ਆ ਜੇ ਇਹਦੀ।
ਢਿੱਲ ਬਹੁਤ ਪਈ ਆ ਹਜੇ।
ਹਾਂਜੀ, ਲੈ ਜੂ ਅਜੇ ਹੱਥ ਖੁੱਲਾ ਲੈ ਜੂ।
ਅੱਗੇ ਚਾਰ ਨੰਬਰ।
ਇਹ ਕਿ ਨਹੀਂ ਤੀਜੇ ਸੂਏ ਸੂਣੀ ਡਾਕਟਰ, ਹਫਤਾ ਖੁੱਲਾ ਲੈ ਜੂ ਜੀ।
ਕਿੰਨੇ ਦਿਨ ਲੈਂਦੀ ਹੈ ਜੀ? ਠੀਕ ਆ। ਕੀ ਰਿਕਾਰਡ ਅੰਕਲ ਦੁੱਧ ਦਾ?
ਉਹਨਾਂ ਨੇ ਦੱਸਿਆ ਸੀਗਾ ਵੀ ਅਠਾਰਾਂ ਉੱਨੀ ਕਿਲੋ ਚੋਇਆ, ਜੇ ਹਿਸਾਬ ਨਾਲ ਵਹਿੜਾ ਵੀ ਚੋਇਆ ਵੀ ਹੋਊਗਾ।
ਹੂੰ, ਅੱਛਾ। ਢਿੱਲਾਂ ਬਹੁਤ ਪਈਆਂ ਹਨਾ।
ਢਿੱਲ ਜੇ ਬਹੁਤ ਪਈ ਹੈ ਕਿਉਂਕਿ ਬਣੂ ਬਹੁਤ ਹੈ ਜੀ ਬੱਚੀ।
ਹੂੰ, ਮੂਹਰੋਂ ਵੀ ਲੇਵਾ ਲੂਵਾ ਬਹੁਤ ਚੰਗਾ ਦਿਖਾਉਂਦੇ ਨੇ, ਚਾਰੇ ਥਣ ਵਿੱਚ।
ਹਾਂਜੀ ਹਾਂਜੀ, ਆ ਮਿਲਕ ਨੂੰ ਦੇਖ ਲਓ ਕਿੱਡੀ ਮੋਟੀ ਆ ਜਾਂਦੀ ਹੈ, ਰੱਸੇ ਵਰਗੀ ਜਾਂਦੀ ਹੈ ਇਹਦੇ।
ਸਹੀ ਗੱਲ ਆ।
ਬਾਕੀ ਥਣ ਥੁਣ ਬੜਾ ਵਧੀਆ ਯਾਰ ਲੈ।
ਹੂੰ, ਇੱਕੋ ਜਿਹਾ ਨਾ।
ਹਾਂ, ਇੱਕੋ ਜਿੱਕੇ ਚਾਰੇ ਥਣ, ਚੱਡਾ ਚੁੱਡਾ ਬੜਾ ਸਾਫ ਆ।
ਖੋਲ ਖੋਲ ਲੋ, ਤੋੜ ਕੇ ਦਿਖਾ ਦੋ। ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਫੇਸ ਦਿਖਾਉਂਦੇ, ਫੇਸ ਬਹੁਤ ਚੰਗਾ ਲੈ।
ਵੱਡੀ ਬੱਚੀ ਆ, ਹੁਣ ਕਹਿਣ ਨੂੰ ਤਾਂ ਬਣਾ ਆਪਾਂ ਗਲ 'ਚ ਪਟਾ ਪਾ ਦੇ ਇਹਨੂੰ ਫਾਰਮ ਦੀ ਕਹਦੇ, ਪਰ ਆਪਾਂ ਲੋਕਲ ਲਈ ਆ ਘਰਾਂ 'ਚੋਂ ਮਾਲ, ਆਪਾਂ ਲੋਕਲ ਹੀ ਲਈਦਾ ਘਰਾਂ 'ਚੋਂ।
ਹੂੰ, ਠੀਕ ਆ। ਹੂੰ,
ਐਵੇਂ ਐਵੇਂ ਹੁਣ ਐਡੀ ਵੱਡੀ ਵੈੜ ਨੂੰ ਕਹਿ ਦਈਏ ਫਾਰਮ ਦੀ ਆ, ਕੀ ਲੋੜ ਆ ਵੀਰੇ ਐਵੇਂ।
ਠੀਕ ਹੈ ਜੀ। ਹੂੰ, ਸਹੀ ਗੱਲ। ਮੁੱਲ ਕੀ ਹੈ ਜੀ ਇਹਦਾ?
ਮੁੱਲ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਡਾਕਟਰ, ਕਰ ਦਾਂਗੇ, ਪਰ ਜਿੱਡੀ ਵੱਛੀ ਆ ਮੰਨ ਕੇ ਚੱਲ ਜਿਹੜੀ ਉਹ ਵੱਛੀ ਸੀ ਦੇਖੋ ਆਪਾਂ ਉਦੋਂ ਪਾਈ ਵੀਡੀਓ ਤੇ ਪਹਿਲੇ ਬੋਲ ਤੇ ਪੈਂਹਠ ਹਜ਼ਾਰ ਦੀ ਵਿਕੀ ਉਹ, ਉਹਨਾਂ ਨੂੰ ਪੰਜ ਸੌ ਰੁਪਈਆ ਆਪਾਂ ਛੋਟ ਕੀਤਾ।
ਮਾਣ ਤਾਣ ਹੋ ਜੂ? ਹਾਂਜੀ ਹਾਂਜੀ, ਠੀਕ ਆ। ਹੂੰ,
ਦੋ ਵੱਛੀਆਂ ਲੈ ਕੇ ਗਏ, ਇੱਕ ਜਰਸੀ ਵੱਛੀ, ਇੱਕ ਉਹ ਇੱਕ ਘਰੇ ਗਈਆਂ।
ਹਾਂਜੀ। ਪਚਵੰਜਾ ਹਜ਼ਾਰ ਰੁਪਇਆ ਮੁੱਲ, ਮਾਣ ਤਾਣ ਜ਼ਰੂਰ ਹੋ ਜੂ।
ਜਮਾਂ ਯਾਰ ਕੋਈ ਬਾਤ ਨਹੀਂ ਡਾਕਟਰ ਕੋਈ ਕਰ ਜਾ ਲੈ, ਕੋਈ ਯਾਰ ਜਿਵੇਂ ਮਰਜ਼ੀ ਲੈ
ਥਾਣ ਥੁਣ ਬਹੁਤ ਚੰਗਾ ਲੈ, ਮੌਜ ਨਾਲ ਬੈਠਾ ਰਹਿ। ਰੱਸਾ ਬਈ ਧੌਣ ਤੇ ਲੈ, ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲੈ ਲੈ, ਇਹੋ ਜਿਹੀ ਕੋਈ ਬਾਤ ਨਹੀਂ ਯਾਰ।
ਤੇ ਚਾਰੇ ਥਣ ਲੈ ਇੱਕੋ ਜਿਹੇ ਪੂਰੇ ਗੈਪ ਤੇ।
ਇਹੋ ਚਾਰੇ ਥਣ ਬੜੇ ਵਧੀਆ ਲੈ, ਜਿਵੇਂ ਮਰਜ਼ੀ ਲਈ ਯਾਰ।
ਹੂੰ, ਸਹੀ ਗੱਲ ਆ। ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਅਜੇ ਕੱਚੀ ਆ।
ਬੈਠ ਤਾਂ ਜੇ ਸਿਆਲਾਂ ਚ ਹੁੰਦੀ ਫਿਰ ਆਪਣਾ ਪੱਚੀ ਤੀਹ ਵੀ ਕਹਿ ਦਿੰਦੇ ਆਪਾਂ, ਤੇ ਵੀਹ ਵੀਹ ਕਿਲੋ ਵੀ ਦੁੱਧ ਬਹੁਤ ਹੁੰਦਾ ਡਾਕਟਰ।
ਹੂੰ, ਸਹੀ ਗੱਲ ਆ, ਬਹੁਤ ਹੁੰਦਾ ਬਾਈ। ਬਾਕੀ ਫੈਂਟ ਫੂੰਡ ਚੰਗੀ ਹੋਊ, ਗਰਮੀ ਘੱਟ।
ਹਾਂਜੀ ਹਾਂਜੀ, ਬਾਕੀ ਗਰਮੀ ਮੰਨਣ ਵਾਲੀ ਨਹੀਂ ਕਿ ਕ੍ਰਾਸ ਬਰੀਡ ਚ ਆ।
ਹਾਂ, ਮੁੱਲ ਜਾਇਜ਼ ਆ ਪਚਵੰਜਾ ਹਜ਼ਾਰ ਰੁਪਈਆ, ਬਾਕੀ ਜਿਹੜਾ ਮਾਨਦਾਨ ਜ਼ਰੂਰ ਹੋ ਜਾਊਗਾ ਬਾਈ। ਲਾਹੂ ਲੂਹੂ ਕੀ ਬਹੁਤ ਕਰਮ ਵਾਲੀ, ਕੱਚੀ ਕੱਚੀ ਆ ਹਜੇ ਬਾਈ। ਅੱਗੇ ਅੰਕਲ ਨਗੀਨਾ, ਕਿਹੜਾ ਸੂਆ,
ਇਹ ਪਲੂਣ ਵੱਛੀ ਹੈ ਯਾਰ ਡਾਕਟਰ,
ਕਿੰਨੇ ਦਿਨ ਲੈਂਦੀ ਹੈ ਇਹ?
ਇਹ ਮੰਨ ਕੇ ਚੱਲੋ ਪੰਜ ਚਾਰ ਦਿਨ ਲਊਗੀ, ਪੁੜੇ ਨੂੰ ਪਾਉਣ ਲੱਗ ਗਈ।
ਹੂੰ, ਸਹੀ ਹੈ।
ਵੱਛੀ ਬਹੁਤ ਸਾਫ ਆ, ਪ੍ਰਿੰਟ ਪ੍ਰਿੰਟ ਦੀ ਸਾਫ ਆ, ਉਹ ਵੀ ਠੰਡੀ ਸੀਲ ਆ, ਕੋਈ ਇਹੋ ਜਿਹੀ ਨਹੀਂ ਲੈ ਯਾਰ, ਜਿਵੇਂ ਮਰਜ਼ੀ ਕੋਈ ਬੈਠਾ, ਜਿਵੇਂ ਅਜੇ ਬੱਚਾ ਹੀ ਆ, ਜੇ ਮੂੰਹ ਚਾਰ ਦੰਦ ਦੀ ਆ ਵੱਛੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਹਾਂ, ਅਡਰ ਬਹੁਤ ਸੋਹਣਾ ਪੜਦੀ ਹੁੰਦੀ ਆ।
ਅਰੇ ਤੇ ਉਹ ਵੀ ਬਈ ਕਿ ਸਾਫ ਕਿੰਨਾ ਦੇਖ ਕਿੰਨਾ ਕਿ ਨਹੀਂ, ਤੇ ਨਿੱਕੇ ਨਿੱਕੇ ਥਣ ਆ ਲੈ, ਉਵੇਂ ਨਹੀਂ ਕੋਈ ਗੱਲ ਆ, ਕੈਮਰੇ ਤੋਂ ਥੋੜਾ ਜਿਹਾ ਕਰਦੀ ਆ, ਜਿਵੇਂ ਮਰਜ਼ੀ ਕੋਈ ਹੱਥ ਉੱਥ ਲਾਈ ਜਾਵੇ, ਐ ਨਹੀਂ
ਹੂੰ, ਸਹੀ ਹੈ। ਹੂੰ, ਸਹੀ। ਹੂੰ, ਕੋਈ ਖੋਲ ਦੋ ਮਾੜੀ, ਤੋੜ ਕੇ ਦੇਖੋ। ਚਮਕ ਚੰਗੀ ਆ ਬੈੜ ਤੇ, ਪਹਿਲਾ ਸੂਆ, ਰੰਗ ਰੂਪ ਚੰਗਾ, ਚਮਕ ਚਮਕ ਫੁੱਲ ਆ, ਫੇਸ ਆ ਜਿਹੜਾ ਕਮਾਲ ਆ। ਲੈ ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਯਾਰ ਡਾਕਟਰ ਜੈਸਾ ਨਾ ਲੇਵਾ ਲੂਆ ਦਿੰਦਾ ਕਿ ਨਹੀਂ, ਚੌਦਾਂ ਪੰਦਰਾਂ ਕਿਲੋ ਦਾ ਚਾਹੀਦਾ, ਬਾਹਲਾ ਨਹੀਂ ਆਪਾਂ ਕਹਿੰਦੇ, ਕਿਉਂਕਿ ਅਜੇ ਬੱਚਾ ਅਜੇ ਪਹਿਲਾਂ ਆਪਾਂ ਕਿਹੜਾ ਚੋਈ ਆ ਕਿਸੇ ਨੇ ਕਿ ਨਹੀਂ।
ਹੂੰ, ਠੀਕ ਆ। ਹੂੰ, ਸਹੀ ਗੱਲ ਆ ਬਈ।
ਤੇ ਉਹਨਾਂ ਦੇ ਹੈ ਬਸ ਸਾਹੀਵਾਲ ਹੀ ਵਹਿੜਾਂ ਸੀਗੀਆਂ, ਤੇ ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ।
ਤੋਰਾ ਤਾਰਾ ਚੈੱਕ। ਠੀਕ ਆ, ਕ੍ਰਾਸ ਆ,
ਹਾਂ, ਐਵੇਂ ਆਪਾਂ ਕਹੀਏ ਇਹ ਪਿਓਰ ਆ ਤੇ ਜਰਸੀ ਦੇ ਉਹ ਧੁੰਨ ਧੁੰਨ ਉਹਦੇ ਉਵੇਂ ਹੀ ਆ ਬਾ।
ਸਹੀ ਗੱਲ ਆ।
ਐ ਜਾਤ ਬਰੀਡ ਦੀ ਬਹੁਤ ਸੋਹਣੀ ਆ, ਪ੍ਰਿੰਟ ਪ੍ਰਿੰਟ ਬਹੁਤ, ਚਮਕ ਬਹੁਤ ਆ ਇਹ ਚ, ਤੇ ਵੱਛੀ ਊਂ ਠੰਡੀ ਠੁੰਡੀ ਬਹੁਤ ਆ, ਗਰਮੀ ਨਹੀਂ ਮੰਨਦੀ।
ਹੂੰ, ਸਹੀ ਹੈ। ਹੂੰ, ਗਰਮੀ ਗਰਮੀ ਨਹੀਂ ਮੰਨਦੀ ਇਹ, ਠੰਡ ਫੁੰਡ ਚੰਗੀ ਹੋਊ।
ਬਾਕੀ ਇਹਨਾਂ ਦਾ ਦੁੱਧ ਵੀ ਮੱਝਾਂ ਨਾਲੋਂ ਰਹਿਤ ਹੁੰਦਾ।
ਹਾਂ, ਮੱਝਾਂ ਵਰਗਾ ਦੁੱਧ ਹੋਊਗਾ।
ਹਾਂਜੀ, ਮੁੱਲ ਆਪਾਂ ਲੈਣ ਦੇਣ ਵਾਲੀ ਡਾਕਟਰ ਕਰਨਾ ਅੜਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ, ਕਰ ਦਾਂਗੇ ਯਾਰ ਥੋੜਾ ਘਣਾ,
ਤੇ ਮੁੱਲ ਫਿਰ ਇਹਦਾ ਕੀ ਆ? ਮਾਨਤਾਨ ਹੋ ਜੂ? ਅੜਤਾਲੀ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜਾਊਗਾ।
ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਯਾਰ।
ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂ। ਥਣ ਲੇਵਾ ਢਿੱਲਾਂ ਢੁੱਲਾਂ, ਦਿਨ ਹਜੇ ਇੱਕ ਅੱਧਾ ਦੋ ਦਿਨ ਲੈਂਦੀ ਆ ਬਈ। ਆਰਡਰ ਉਦੋਂ ਨੂੰ ਵਧੀਆ ਹੋਰ ਤਿਆਰ ਕਰ ਲਓ। ਨਗ ਸੀਗੇ ਬਾਈ ਕੋਲੇ ਪੰਜ, ਪੰਜੀ ਦਿਖਾਤੇ। ਕਿਸੇ ਵੀਰ ਦੇ ਪੰਜਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।